ਸਿੰਘ ਹੈ, ਉਹ ਚੈੱਕ ਪੋਸਟ ਤੇ ਤਾਇਨਾਤ ਹੋ ਗਿਆ ਹੈ। ਇਸ ਤੋਂ ਬਾਅਦ ਨਾ ਕੋਈ ਗੱਡੀ ਇੱਧਰੋਂ ਲੰਘੇਗੀ, ਨਾ ਵਾਪਸ ਜਾਏਗੀ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਹੁਣ ਕਿ ਜਿਹਨੇ ਵੀ ਖਨੌਰੀ ਤੋਂ ਬਾਰਡਰ ਵੱਲ ਨੂੰ ਜਾਣਾ ਜਾਂ ਹਰਿਆਣੇ 'ਚ ਐਂਟਰ ਕਰਨਾ, ਉਹ ਦੂਸਰੀ ਸਾਈਡ ਤੋਂ ਆਵੇ। ਸੋ ਇਹ ਸਾਰੇ ਭਾਰਤੀ ਕਿਸਾਨ ਯੂਨੀਅਨ ਖੋਸਾ ਜੀ ਦੇ ਜੁਝਾਰੂ ਵੀਰ ਹੈ, ਆਪਣੇ ਸਮੇਂ ਦੇ ਮੁਤਾਬਕ ਤਾਇਨਾਤ ਹੋ ਗਿਆ ਹੈ। ਸੋ ਜੋ ਵੀ ਭਾਰਤੀ ਕਿਸਾਨ ਯੂਨੀਅਨ ਖੋਸਾ ਜੀ ਨੂੰ, ਯੂਨੀਅਨ ਨੂੰ, ਸਾਡੇ ਪ੍ਰਧਾਨ ਜੀ ਨੂੰ ਉਧਰੋਂ ਹੁਕਮ ਆਉਂਦਾ ਹੈ, ਉਹ ਇਨ ਬਿਨ ਲਾਗੂ ਕੀਤਾ ਜਾਂਦਾ ਹੈ। ਸੋ ਇਹ ਸਾਰੀ ਸੰਗਤ ਵੇਖ ਲਓ, ਘੱਟ ਤੋਂ ਘੱਟ ਪੰਤਾਲੀ ਤੋਂ ਪੰਜਾਹ ਬੰਦੇ ਜਿਹੜੇ ਆ ਚੈੱਕ ਪੋਸਟ ਤੇ ਤਾਇਨਾਤ ਹੋ ਗਏ ਆ ਜੀ। ਸੋ ਇਹ ਸਾਡੇ ਕੌਮੀ ਪ੍ਰਧਾਨ ਜੀ ਆਪ ਇਸ ਚੈੱਕ ਪੋਸਟ ਦੀ ਕਮਾਂਡ ਸੰਭਾਲ ਕੇ ਖੜੇ ਆ। ਸੋ ਇਹਨਾਂ ਦਾ ਧੰਨਵਾਦ। ਮੈਨੂੰ ਅੱਜ ਤਕਰੀਬਨ ਸਵਾ ਮਹੀਨਾ ਹੋ ਗਿਆ ਹੈ ਪ੍ਰਧਾਨ ਜੀ ਦੇ ਨਾਲ ਲਗਾਤਾਰ ਦੋ ਘੰਟੇ ਪ੍ਰਧਾਨ ਜੀ ਇਸ ਮੋਰਚੇ ਤੋਂ ਗੈਰ ਹਾਜ਼ਰ ਹੋਇਆ, ਨਹੀਂ ਤੇ ਤਕਰੀਬਨ ਸਾਰਾ ਸਮਾਂ ਇੱਥੇ ਹਾਜ਼ਰ ਹੁੰਦੇ ਆ। ਇਸ ਚੈੱਕ ਪੋਸਟ ਦੀ ਕਮਾਂਡ ਆਪ ਸੰਭਾਲ ਕੇ ਬੈਠਦੇ ਆ। ਇਹ ਸਾਰੇ ਵੀਰ ਜਿਹੜੇ ਆ ਇਸ ਚੈੱਕ ਪੋਸਟ ਤੇ ਤੈਨਾਤ ਹੋ ਗਿਆ ਹੈ। ਪ੍ਰਧਾਨ ਜੀ, ਕਿੰਨੇ ਵਜੇ ਨਾਕਾ ਸ਼ੁਰੂ ਕੀਤਾ ਤੇ ਕਿੰਨੇ ਵਜੇ ਆਪਾਂ ਸਮਾਪਤ ਕਰਾਂਗੇ ਜੀ?
ਦੇਖੋ ਜੀ, ਇਹ ਸ਼ਾਮ ਦੇ ਸੱਤ ਵਜੇ ਤੋਂ ਲੈ ਕੇ ਸਵੇਰੇ ਅਸੀਂ ਸੱਤ ਵਜੇ ਤੇ ਨਾਕਾ ਚੱਲੂਗਾ ਔਰ ਹਰੇਕ ਬੰਦੇ ਦੀ ਚੈਕਿੰਗ ਹੋਊਗੀ, ਚਾਹੇ ਕੋਈ ਸਾਡਾ ਜਥੇਬੰਦੀ ਦਾ ਵੀ ਹੋਵੇ ਤਾਂ ਵੀ ਚੈਕਿੰਗ ਹੋਊਗੀ ਔਰ ਕੋਈ ਵੀ ਗੱਡੀ ਇਦੂਗਾ ਰਾਤ ਨੂੰ ਐਂਟਰ ਨਹੀਂ ਕਰਨੀ ਕਰਨ ਦੇਣੀ ਅਸੀਂ ਤੇ ਨਾ ਹੀ ਅੱਜੇ ਤਾਈਂ ਕੀਤੀ ਆ। ਇਸ ਕਰਕੇ ਜਿਹੜੇ ਪਾਰਟੀ ਸਾਡੀ ਤਾਇਨਾਤ ਆ, ਇਹ ਜਿਹੜੇ ਸਾਡੇ ਪੱਚੀ ਬੰਦੇ ਨੇ ਇਹ ਖੜ ਗਏ ਨੇ ਔਰ ਜਿਹੜੇ ਪੰਜਾਹ ਬੰਦੇ ਉਹ ਅੰਦਰ ਆਰਾਮ ਕਰਨਗੇ ਤੇ ਜੇ ਫਿਰ ਸਾਨੂੰ ਲੋੜ ਪਈ ਤਾਂ ਉਹਨਾਂ ਸਾਰਿਆਂ ਨੂੰ ਅਸੀਂ ਠਾਲਾਂਗੇ ਡਾਂਗਾ ਦੇ ਕੇ, ਜੋ ਕੋਈ ਐਕਸ਼ਨ ਹੋਊਗਾ। ਮਤਲਬ ਸਾਡੀ ਜਿਹੜੀ ਇਹ ਚੁਸਤੀ ਆ ਚੌਵੀ ਘੰਟੇ ਰਹਿੰਦੀ ਆ ਪੂਰੀ ਇਸ ਮਤਲਬ ਪੱਟ।
ਪ੍ਰਧਾਨ ਜੀ, ਜਿਹੜੀ ਪ੍ਰਾਈਵੇਟ ਗੱਡੀ ਆ ਉਹ ਤਾਂ ਬਿਲਕੁਲ ਇੱਥੋਂ ਕ੍ਰਾਸ ਨਹੀਂ ਕਰਦੀ ਜੀ।
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਉੱਪਰ ਦੀ ਆਓ।
ਜਦੋਂ ਕੋਈ ਯੂਨੀਅਨ ਦੀ ਗੱਡੀ ਆਉਂਦੀ ਹੈ, ਤੁਸੀਂ ਉਸ ਯੂਨੀਅਨ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਨੂੰ ਇੱਥੇ ਬੁਲਾ ਕੇ ਪੂਰੀ ਤਹਿਕੀਕਾਤ ਕਰਕੇ ਆਈਡੀ ਵੇਖ ਕੇ ਫੇਰ ਅੱਗੇ ਭੇਜ ਦਿਓ।
ਪੂਰਾ ਚੈੱਕ ਕਰਕੇ ਜੀ, ਪੂਰਾ ਚੈੱਕ ਕਰਕੇ।
ਧੰਨਵਾਦ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ।
ਲੰਘ ਲਿਆ ਦੋ ਮੋਟਰਸਾਈਕਲ, ਲੰਘ ਲਿਆ ਜੋ, ਇੱਧਰ ਲੰਘਾ ਲਓ, ਇੱਧਰ ਲੰਘਾ ਲਓ।
ਇਹ ਅੱਜ ਆਪਣੇ ਇੱਧਰਲੇ ਕੁਝ ਥਾਵਾਂ ਤੇ ਵੱਡੇ ਵੱਡੇ ਕਾਰਪੋਰੇਟ ਆ ਕੇ ਜ਼ਮੀਨਾਂ ਲੈਣ ਲੱਗ ਗਏ। ਆ ਜਿਹੜੇ ਬਿੱਲਾਂ ਲਈ ਲੜੇ ਸੀ, ਉਹਦੇ 'ਚ ਇਹ ਵੀ ਇੱਕ ਗੱਲ ਸੀ। ਇਹ ਕੀ ਕਰਨਗੇ, ਕਿਉਂਕਿ ਇਹਨਾਂ ਦੀ ਨਜ਼ਰ ਜ਼ਮੀਨ ਤੇ ਹੈ। ਜਿਹੜਾ ਅਰਥਚਾਰਾ ਹੈ ਨਾ, ਜਿਹਦੇ ਨਾਲ ਦੁਨੀਆ ਚੱਲਦੀ ਹੈ, ਉਹ ਕਿਸਾਨ ਵਿਰੋਧੀ ਹੈ। ਸਭ ਤੋਂ ਵੱਡਾ ਦੇਸ਼ ਇਸ ਕੰਮ 'ਚ ਮੋਹਰੀ ਕਿਹੜਾ? ਅਮਰੀਕਾ। ਤੁਹਾਨੂੰ ਪਤਾ ਉੱਥੇ ਸਭ ਤੋਂ ਵੱਡਾ ਕਿਸਾਨ ਕੌਣ ਹੈ? ਬਿਲ ਗੇਟ, ਜਿਹਦੇ ਕੋਲੇ ਢਾਈ ਲੱਖ ਏਕੜ ਜ਼ਮੀਨ ਹੈ। ਬਿਲ ਗੇਟ ਕੋਲੇ ਢਾਈ ਲੱਖ ਏਕੜ ਜ਼ਮੀਨ ਹੈ। ਇਹੀ ਕੰਮ ਇਹ ਚਾਹ ਰਹੇ ਨੇ ਇੱਥੇ ਹੋਵੇ। ਇਹਨਾਂ ਨੇ ਇਕੱਲੇ ਆ ਸੀਲੋ ਵਿਲੋ ਨਹੀਂ ਬਣਾਏ, ਇਹ ਕਿੱਲੇ ਵੀ ਖਰੀਦਣਗੇ।
ਨਹੀਂ ਖਰੀਦੀ ਜਾਂਦੇ ਆ,
ਖਰੀਦੀ ਜਾਂਦੇ ਜੀ, ਬਰੂਆ ਬਰੂਆ ਮੰਡੀ ਖਰੀਦ ਲਈ ਜੀ।
ਔਰ ਇਹ ਖਰੀਦਣਗੇ ਦੂਜੇ ਨਾਵਾਂ ਤੇ।
ਬਹੁਤ ਖਰੀਦ ਗਏ,
ਤੁਹਾਡੇ
ਮੈਂ ਬਾ
ਇਕੱਠਾ ਲੈਂਦੇ ਆ ਤੇ ਉਹ ਇਕੱਲਾ ਇਕੱਠਾ।
ਜਿਹੜੇ ਰੂਲ ਹੈ ਨਾ, ਆਪਣੇ ਇੱਕ ਬੰਦੇ ਲਈ ਅੱਡ ਹੈ ਰੂਲ, ਕੰਪਨੀ ਇੰਨਾ ਬਾਏ ਕਰ ਸਕਦੀ ਹੈ, ਉਹ ਅੱਡ ਹੈ। ਇਹ ਆਹੀ ਚਾਹ ਰਹੇ ਨੇ
ਕੋਟਕਪੂਰੇ ਬਾਸਮਤੀ ਖਰੀਦੀ ਜਾਂਦੇ ਜੀ, ਇਹ ਸਾਰੇ ਕੋਟਕਪੂਰੇ ਬਾਸਮਤੀ ਖਰੀਦਦੇ ਆ।
ਬਸ।
ਹਾਂ ਹਾਂ
ਆਹ ਲਾ ਵੇਖ ਲਓ,
ਹਾਂਜੀ, ਮਾਹਿਮ ਦਿੰਦੇ ਇਹਨਾਂ ਨੂੰ ਹੈ।
ਹਾਂ ਹਾਂ,
ਆ ਚੱਕਰ ਹੈ।
ਕਿੰਨਾ ਕੁ ਟਾਈਮ ਲੱਗੂ ਇਹ ਰਹਿ ਰਾਸ ਸ਼ੁਰੂ?
ਹਾਂਜੀ ਹਾਂਜੀ ਕਰੋ, ਅਸੀਂ ਸਾਡਾ ਕੋ ਰਹਿ ਰਾਸ ਦਾ
ਚਲੋ ਜੀ, ਚਲੋ ਚਲੋ। ਪੰਚਾਇਤ ਦੇ ਪੈਰੀ ਡਿੱਗ ਪਏ, ਜੋ ਮਰਜ਼ੀ ਸਾਨੂੰ ਛਿੱਤਰਾਂ ਨੂੰ ਫੱਟੀ ਜਾ। ਮੈਂ ਐਤਕੀਆਂ ਚੋਣਾਂ 'ਚ ਦੇਖਿਆ, ਗਿੱਦੜਬਾਹੇ ਦੀਆਂ ਚੋਣਾਂ 'ਚ ਆ ਰਾਜੇ ਵੜਿੰਗ ਦੇ ਘਰ ਵਾਲੀ ਦੇ ਲੋਕ ਯਾਰ ਬਾਬੇ ਪੈਰੀਂ ਹੱਥ ਲਾਉਂਦੇ।
ਗਰਕ ਨਹੀਂ ਹੋ ਗਿਆ,
ਅੱਛਾ, ਉਹ ਐਡੇ ਬੇਸ਼ਰਮ ਹੁੰਦੇ, ਉੱਤੋਂ ਐ ਥਾਪੀ ਦੇ ਦਿੰਦੇ ਆ, ਐ ਨਹੀਂ ਕਹਿੰਦੇ ਵੀ ਨਹੀਂ ਭਾਈ ਦੂਰ ਰਹਿ, ਸਾਥੋਂ ਵੱਡਾ ਤੂੰ। ਇੱਕ ਲੀਡਰ ਦੇ ਅਸੀਂ ਕਿਤੇ ਕੰਮ ਗਏ, ਉਹਦਾ ਅਠਾਰਾਂ ਸਾਲ ਦਾ ਮੁੰਡਾ, ਜਿਹੜਾ ਬੰਦਾ ਆਵੇ ਆਪਣਾ ਉਹਦੇ ਪੈਰੀਂ ਹੱਥ। ਉਹ ਅਠਾਰਾਂ ਸਾਲ ਦੇ ਬੰਦੇ ਨੇ ਇਹ ਨਹੀਂ ਕਿਹਾ ਵੀ ਤੂੰ ਬਾਬਾ ਪੰਜਾਹ ਸਾਲ ਦਾ ਸੱਠ ਸਾਲ ਦਾ, ਪੈਰੀਂ ਹੱਥ ਨਾ ਲਾ, ਦੂਰੋਂ ਫਤਿਹ ਬੁਲਾ। ਉਹੀ ਗੱਲ ਉੱਤੋਂ ਆਇਆ ਧਰ। ਅਸੀਂ ਤਾਂ ਅਸੀਂ ਸਾਡੀ ਮਾਨਸਿਕਤਾ ਇੰਨੀ ਕੁ ਚਾਪਲੂਸ ਅਸੀਂ ਬਣ ਚੁੱਕੇ ਹਾਂ, ਜਾਂ ਅਸੀਂ ਇੰਨਾ ਕੁ ਨਿਖੱਟ ਹੋ ਚੁੱਕੇ ਹਾਂ, ਕਿਰਦਾਰ ਸਾਡੇ ਗਏ ਨਹੀਂ, ਕਿਰਦਾਰ ਮਰ ਗਏ।
ਕਿਰਦਾਰ ਗਿਰ ਗਿਆ।
ਚੋਰੀ ਚੁੱਕ ਹੋ ਗਿਆ। ਗੁਲਾਮ ਤਾਂ ਬਾਹਲੇ ਚਿਰ ਦੇ ਆ, ਗੁਲਾਮੀ ਦਾ ਸਾਡੀ ਉਹ ਗੱਲ ਆ ਨਾ, ਜਦੋਂ ਉਹ ਗੱਲ ਆ ਵੀ ਜਦੋਂ ਜੂਲਾ ਪੈ ਜਾਂਦਾ, ਕੰਨਾ ਪੈ ਜਾਂਦਾ, ਸਾਡੇ ਲੋਕਾਂ ਦੇ ਨਾ ਉਹ ਗੁਲਾਮੀ ਵਾਲਾ ਜੂਲਾ ਉਹ ਕੰਨਾ ਪੈ ਗਿਆ। ਅਸੀਂ ਲੋਕ ਉਵੇਂ ਹੀ ਜਿਹੜਾ ਬੰਦਾ ਸਾਡਾ ਬੰਦਾ ਸਾਡੀ ਗੱਲ ਕਰਦਾ ਕੋਈ ਆ ਕੇ ਸਾਡੀ ਕੌਮ ਦੀ ਗੱਲ ਕਰਦਾ, ਸਾਡੀ ਜਵਾਨੀ ਦੀ ਗੱਲ ਕਰਦਾ, ਉਹ ਚੱਕ ਕੇ ਜੇਲ੍ਹਾਂ 'ਚ ਵੀ ਬੰਦ ਹੁੰਦੇ ਹੁੰਦੇ ਆ ਨਾ, ਹੈਗੇ ਹੀ ਆ ਹੁਣ ਆਪਣੇ ਬੈਠੇ ਹੀ ਨੇ ਮੁੰਡੇ ਯਾਰ, ਹਨਾ। ਕੋਈ ਤੀਹ ਸਾਲ ਦਾ ਬੈਠਾ, ਕੋਈ ਪੈਂਤੀ ਦਾ ਬੈਠਾ, ਕੋਈ ਪੱਚੀ ਦਾ ਬੈਠਾ, ਕੋਈ ਹੁਣ ਐਨ ਐਸ ਏ ਲਾ ਕੇ ਬਿਠਾ ਤੇ, ਹਨਾ।
ਆ ਨਵੇਂ ਬੈਠੇ ਨੇ ਦੋਸਤ ਵਿਚਾਰੇ।
ਤੁਸੀਂ ਐਂ ਲੈ ਲਓ ਯਾਰ ਵੀ ਇੱਥੇ ਆਪਾਂ ਕਹਿੰਦੇ ਕਾਨੂੰਨ ਦਾ ਰਾਜ ਆ ਯਾਰ, ਕਾਨੂੰਨ ਦੇ ਮੁਤਾਬਕ ਸਜ਼ਾ ਵੀ ਪੂਰੀ ਕਰ ਲਈ, ਸਾਡੇ ਬੰਦੇ ਨਹੀਂ ਬਾਹਰ। ਇੱਥੇ ਬਲਾਤਕਾਰ ਦੇ ਵਿੱਚੋਂ ਛੋਟੀਆਂ ਛੋਟੀਆਂ ਬੱਚੀਆਂ ਦੇ ਬਲਾਤਕਾਰ ਕਰਨ ਵਾਲੇ ਬੰਦੇ ਵੀ ਬਾਹਰ ਆ ਗਏ। ਸਾਡੇ ਸਾਡੇ ਬੰਦੇ ਤੂੰ ਦੇਖ ਲੈ ਵੀ ਸਾਡੇ, ਫਿਰ ਇਹੀ ਤਾਂ ਰੌਲਾ।
ਜਾਂਦੇ ਹੀ ਨਹੀਂ ਅੰਦਰ ਜੀ, ਬਾਹਰ ਕੀ ਆਉਣਾ।
ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਬਾਈ, ਆਪਾਂ ਕਹਿ ਦਿੰਨੇ ਆ ਵੀ ਸੈਂਟਰ ਮਾੜਾ, ਦਿੱਲੀ ਮਾੜੀ ਆ, ਫਲਾਨਾ ਮਾੜਾ, ਢਿਮਕਾ ਮਾੜਾ। ਚੁਰਾਸੀ ਚ ਅਟੈਕ ਹੋਇਆ, ਦਰਬਾਰ ਸਾਹਿਬ ਢਾਇਆ, ਚੁਰਾਸੀ ਤੋਂ ਲੈ ਕੇ ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਸਾਡੇ ਹਜ਼ਾਰਾਂ ਮੁੰਡੇ ਮਾਰਤੇ, ਮੁਕਾਬਲੇ ਬਣਾ ਬਣਾ, ਕੀ ਕੁਛ ਨਹੀਂ ਸਾਡੇ ਨਾਲ ਹੋਇਆ। ਜਵਾਕੜੀਆਂ ਦੇ ਸਾਡੇ ਦੇ ਬਲਾਤਕਾਰ ਹੋਏ, ਬੱਚੇ ਸਾਡੇ ਮਾਰੇ ਗਏ, ਗੁਰਦੁਆਰਿਆਂ ਨੂੰ ਸਾਡੇ ਲੋਕਾਂ ਨਾਲ। ਆਪਾਂ ਦੋ ਵਾਰੀ ਕਾਂਗਰਸ ਬਣੀ, ਅੱਜ ਵੀ ਲੋਕ ਨਾਲ ਨਾਲ ਤੁਰੇ ਫਿਰਦੇ ਆ। ਇਹੀ ਗੱਲ ਮੈਨੂੰ ਦੁੱਖ ਆਉਂਦੀ ਆ ਵੀ ਗਲਾਂ 'ਚ ਗਾਤਰੇ, ਮੂੰਹਾਂ ਤੇ ਦਾੜੇ ਤੇ ਸਿਰ ਤੇ ਦਸਤਾਰ ਤੇ ਡਿੱਗੀ ਜਾਂਦੇ ਰਾਜੇ ਵੜਿੰਗ ਦੇ ਘਰ ਵਾਲੀ ਦੇ ਪੈਰੀਂ ਜਾ।
ਕਾਹਲੇ ਹੋਏ ਪਏ ਜੀ ਵੀ ਛੇਤੀ ਬਣਾਵਾਂਗੇ ਜੀ ਤੁਹਾਨੂੰ, ਫਿਕਰ ਨਾ ਕਰੋ।
ਹਾਂ,
ਹਾਂ, ਉਹ ਤਾਂ
ਹੁਣ ਆ ਤੂੰ ਦੇਖ ਲਈ ਜਿੰਨਾ ਡਰਾਮਾ ਬਾਦਲਾਂ ਦਾ ਚੱਲਦਾ, ਇਹ ਸਾਰਾ ਉਹੀ ਹੈ ਵੀ ਕਿਸੇ ਤਰੀਕੇ ਨਾਲ ਬਾਦਲਾਂ ਨੂੰ ਪਾਕ ਸਾਫ਼ ਬਰੀ ਕਰਕੇ ਉੱਥੋਂ ਕੱਢਣਾ। ਸਾਰਾ ਰਚਿਆ ਹੁਣ ਚੱਲੀ ਜਾਂਦਾ। ਅੱਛਾ, ਇਹ ਇਹ ਤੁਸੀਂ ਐਂ ਦੇਖ ਲਈ, ਇੱਥੇ ਤੁਸੀਂ ਇੱਥੇ ਮੈਂ ਬੀਜੇਪੀ ਦੇ ਬਾਦਲ ਫਿਰ ਇਕੱਠੇ ਹੋਣ।
ਤੋ ਕਹੀ ਤਾਂ ਜਾਂਦਾ ਵੀ ਆਪ ਸਾਡੀ ਸਰਕਾਰ ਬਣ ਲੈ, ਕਿਹੜੀ ਨੀਤੀ ਕਰਕੇ ਬਣ ਜੂਗੀ ਤੇ ਇਹ ਵੀ ਦੱਸ ਦਿਓ ਕਿਹੜੀ ਨੀਤੀ ਕਰਕੇ ਬਣ ਜੂ।
ਹਾਂ, ਸਾਡੀ ਸਰਕਾਰ ਬਣ ਜੂ ਹੁਣ।
ਆਂਦੀ ਨੀਤੀ ਕਾਹਦੀ ਇਕੱਠੇ ਹੋ ਗਏ, ਬਗਲ ਕਦਮ
ਡਰਾਮੇ ਆ ਨਾ, ਪਤਾ ਰਿਫਾਈਨਰੀ ਕਰਕੇ ਇੰਨਾ ਕੈਂਸਰ ਹੋ ਰਿਹਾ। ਮੈਂ ਜਿੱਦੇ ਲੁਧਿਆਣੇ ਗਿਆ ਜੀ ਆਪਣੇ ਨਾਲ, ਉਹੀ ਬੰਦਾ ਇੱਕ ਉਹਦਾ ਛੋਟਾ ਭਰਾ ਕੈਂਸਰ ਦਾ ਮਰੀਜ਼ ਹੈ ਹੁਣੀ। ਉਹਨੇ ਪਤਾ ਮੈਨੂੰ ਕੀ ਕਿਹਾ, ਤੇਰੇ ਕੋਲੇ ਔੜਾ ਨਹੀਂ, ਤੂੰ ਕਿਉਂ ਕਰਦਾ, ਕੀ ਲੈਣ ਗਿਆ? ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਵੀ ਆਪਣੇ ਘਰੇ ਹੀ ਇਹ ਬਿਮਾਰੀ ਹੈਗੀ ਹੈ, ਆਪਾਂ ਤਾਂ ਲੜਦੇ ਫਿਰਦੇ ਆ ਪਾਣੀਆਂ ਦੇ ਮੁੱਦੇ ਤੇ। ਕਹਿੰਦਾ ਉਹ ਤਾਂ ਰੱਬ ਦੀ ਦੇਣ।
ਦੱਸ।
ਹਾਂ, ਮਾਨਸਿਕਤਾ ਇਹ ਹੈ,
ਬਾਈ ਲੱਖੇ ਵਾਲੇ ਇਲੈਕਸ਼ਨ 'ਚ ਨਾ, ਬਾਈ ਲੱਖੇ ਵਾਲੇ ਇਲੈਕਸ਼ਨ ਦੇ ਵਿੱਚ ਅਸੀਂ ਕਿਹਾ ਵੋਟਾਂ ਪਾਇਆ ਸਾਨੂੰ, ਕਹਿੰਦਾ ਤੁਹਾਨੂੰ ਕਾਹਦੀ ਵਜ੍ਹਾ ਤੁਸੀਂ ਸਾਡਾ ਕਿਰਾਇਆ ਮਾਫ ਹੈ ਜਿਹੜਾ ਉਹ ਬੰਦ ਕਰਾਉਣ ਨੂੰ ਫਿਰਦੇ ਹੋ? ਸਾਡੀ ਟਿਕਟ ਲੱਗੇ ਜਿਹਨਾਂ ਲੱਖ ਲੱਖ ਰੁਪਇਆ ਤਨਖਾਹ ਟੀਚਰ।
ਸੋਚ ਇੱਥੇ ਖੜੀ।
ਹੁਣ ਤੁਸੀਂ ਨਾ ਕਿਸਾਨੀ ਨਾਲ ਜੁੜੇ ਆ, ਤੁਹਾਡੇ ਕੋਲੇ ਕੋਈ ਆਵੇ ਲੀਡਰ, ਉਹਨੂੰ ਇੱਕ ਪੁੱਛ ਲਿਓ ਜੇ ਕਿ ਐਂ ਕਰ ਤਿੰਨਾਂ ਬਿੱਲਾਂ ਦੇ ਨਾਂ ਦੱਸ ਜਿਹੜੇ ਦਾ ਰੌਲਾ ਪਿਆ ਸੀਗਾ। ਲੈ ਤਿੰਨ ਬਿੱਲਾਂ ਦੇ ਨਾਂ ਲੈ ਜੇ ਮੈਨੂੰ ਥੱਲੇ ਬਾਲੇ। ਨਹੀਂ ਨਹੀਂ
ਪਹਿਲਾਂ
ਨਹੀਂ ਨਹੀਂ ਪੱਗ ਬਦਲ ਕੇ ਜਾਇਓ ਜੇ ਨਾ, ਦਸਤਾਰ ਦਾ ਰੰਗ ਬਦਲ ਕੇ ਜਾਇਓ ਜੇ। ਉਹਨੂੰ ਸਿਰਫ ਇੱਕ ਗੱਲ ਪੁੱਛਣੀ ਹੈ ਕਿ ਯਾਰ ਤਿੰਨ ਬਿੱਲਾਂ ਦੇ ਨਾਂ ਦੱਸ। ਯਾਰ ਐਡੇ ਨਿਕੰਮੇ ਲੋਕਾਂ ਨੂੰ, ਨਖਿੱਧ ਲੋਕਾਂ ਨੂੰ ਆਪਾਂ ਭਾਉਣੇ ਆ ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ। ਤੁਸੀਂ ਬੀਏ ਕਰਦੇ ਹੋ, ਜਿੰਨੇ ਪੜ੍ਹੇ ਲਿਖੇ ਮੁੰਡੇ ਪੁੱਛੋ, ਕੋਰਸ ਕਰਦੇ ਨੇ, ਪੋਸਟ ਗ੍ਰੈਜੂਏਸ਼ਨ ਹੁੰਦੀ, ਕੋਰਸ ਹੁੰਦਾ ਹੈ, ਫਿਰ ਜਾ ਕੇ ਇੱਕ ਛੋਟੀ ਮੋਟੀ ਨੌਕਰੀ ਮਿਲਦੀ ਹੈ, ਸਿਫਾਰਸ਼ ਲਾਉਣੀ, ਕੀ ਕੁਛ ਕਰਦੇ ਆ। ਤੇ ਇਹਨਾਂ ਨੂੰ ਅਸੀਂ ਐ ਟੌਪ ਤੇ ਬਹਾ ਦਿੰਨੇ ਆ ਜਿਨ੍ਹਾਂ ਨੂੰ ਅਕਲ ਹੀ ਨਹੀਂ, ਆਮ ਸੌਰੀ, ਕੱਖ ਨਹੀਂ ਪਤਾ ਇਹਨਾਂ ਨੂੰ। ਇਹਨਾਂ ਨੂੰ ਪੁੱਛ ਤਾਂ ਲਓ ਕੀ ਮਤ ਇਹਦਾ ਨਾਂ ਲੈ ਦਿਓ। ਮੈਂ ਨਹੀਂ ਆਂਦਾ ਉਹਦੇ ਵਿੱਚ ਕੀ ਲਿਖਿਆ ਸੀ, ਮੈਂ ਆਣਾ ਨਾਂ ਲੈ ਦਿਓ ਬਿੱਲਾਂ ਦੇ, ਬਸ ਗੱਲ ਖਤਮ।
ਤੁਸੀਂ ਇੱਕ ਹੋਰ ਦੇਖੋ, ਦੇਖੋ ਇੱਕ ਨਾ ਤੁਹਾਨੂੰ ਮੈਂ ਹੋਰ ਦੱਸਦਾ, ਕੱਲ ਤੁਹਾਨੂੰ ਕੱਲ ਦੀ ਤੁਸੀਂ ਖਬਰ ਪੜ੍ਹੀ ਹੋਣੀ ਆ ਸ਼ਾਇਦ ਜਾਂ ਸੋਸ਼ਲ ਮੀਡੀਆ ਤੇ ਦੇਖੀ ਹੋਣੀ ਆ, ਕੱਲ ਇੰਗਲੈਂਡ ਦੇ ਵਿੱਚ ਲੰਡਨ 'ਚ ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਹੋਇਆ ਕਿਸਾਨਾਂ ਦਾ।
ਆ ਨਹੀਂ ਨਹੀਂ ਉਹ ਜਿਹਨੇ ਰੱਟਾ ਮਾਰਿਆ ਹੁੰਦਾ ਉਹਦਾ ਹੀ ਪਤਾ ਲੱਗ ਜਾਂਦਾ ਆ ਕੀ ਬੋਲਣ ਲੱਗ ਪੈਂਦਾ।
ਉਹਨਾਂ ਲਿਆ ਕੇ ਟਰੈਕਟਰ ਬਾੜ ਤੇ ਕੱਲ ਉਹਨਾਂ ਨੇ, ਜਾਣੇ ਇਹ ਨਹੀਂ ਵੀ ਇੱਥੇ ਇਕੱਲਾ ਆਪਾਂ ਹੀ ਲੜ ਰਹੇ ਆ, ਪੂਰੀ ਦੁਨੀਆ ਦੇ ਵਿੱਚ ਜਿਹੜਾ ਕਾਰਪੋਰੇਟ ਆ ਉਹ ਕਿਵੇਂ ਗਲਬਾ ਪਾਉਣਾ ਹੈ, ਕਿਵੇਂ ਦੱਬਣਾ ਸਾਰਾ ਇਸ ਖੇਤੀ ਸੈਕਟਰ ਨੂੰ, ਕਿਵੇਂ ਆਪਣੇ ਹੱਥ 'ਚ ਕਰਨਾ ਹੈ ਕੰਮ, ਉਹ ਸਾਰੇ ਪਾਸੇ ਲੱਗੇ ਹੋਏ ਨੇ।
ਸਾਰੀ ਦੁਨੀਆ 'ਚ।
ਤੇ ਸਾਡੇ ਵਾਲੇ ਹਲੇ ਭਰਾਵੋ ਬੇਨਤੀ ਕਰਦਾ, ਇਹ ਤਾਂ ਚਲੋ ਮੀਡੀਆ ਰਾਹੀਂ ਵੀ ਕਹਿੰਦੇ ਆ ਵੀ ਜਿਹੜੇ ਘਰਾਂ 'ਚ ਬੈਠੇ ਨੇ ਜਾਂ ਹੋਰ ਸਾਡੇ ਕਿਸਾਨ ਜਥੇਬੰਦੀਆਂ ਨੇ, ਹੁਣ ਵਿਚਾਰਕ ਵਖਰੇਵੇਂ ਤਾਂ ਹਜ਼ਾਰ ਨੇ ਬਾਈ, ਤੁਹਾਡੇ ਮੇਰੇ ਨਾਲ ਮੱਤ ਨਹੀਂ ਮਿਲ ਸਕਦੀ, ਮੇਰੀ ਤੁਹਾਡੇ ਨਾਲ ਨਹੀਂ ਮਿਲ ਸਕਦੀ, ਮੱਤ ਤਾਂ ਭੇਦੇ ਰਹਿਣੇ। ਪਰ ਜਦੋਂ ਮੰਜ਼ਿਲ ਇੱਕ ਆ ਨਾ, ਨਿਸ਼ਾਨਾ ਇੱਕ ਹੈ, ਲੜਾਈ ਸਾਂਝੀ। ਇਹ ਕਹਿੰਦਾ ਜਾਂਦਾ ਕਿੱਥੇ ਆ?
ਹਾਂਜੀ।
ਕਿੰਨੇ ਬੋਰਡ ਲੱਗੇ ਆ ਭਗਵੰਤ ਮਾਨ ਦੀ ਫੋਟੋ ਵਾਲੇ ਪੰਜਾਬ 'ਚ?
ਕਿਲੋਮੀਟਰ ਤੋਂ ਬਿਨਾਂ ਦੋ ਆ ਜਾਂਦੇ ਨੇ ਭੈਣ ਦਾ।
ਇੱਕ ਬੋਰਡ ਆਪਾਂ ਘੱਟੋ ਘੱਟ ਵੀ ਦੋ ਹਜ਼ਾਰ ਪੱਚੀ ਸੌ ਦਾ ਲਾ ਲਈਏ
ਲੱਗ ਹਾਂਜੀ, ਇਹਨੇ ਤਾਂ ਲੱਗਣਗੇ ਜੀ।
ਤਾਂ ਲੱਖਾਂ ਨੇ ਕਰੋੜਾਂ ਦੇ ਤਾਂ ਬੋਰਡ ਹੀ ਹੋ ਗਏ। ਕੱਲੀ ਕੱਲੀ ਐਡ ਤੇ ਜਾਂ ਚੈਨਲਾਂ ਨੂੰ ਕਿੰਨੇ ਪੈਸੇ ਦੇਣੇ ਆ, ਜਾਂ ਮੀਡੀਆ ਨੂੰ ਖਰੀਦਣਾ ਕਿਵੇਂ ਆ, ਮਸ਼ਹੂਰੀ ਕਿਵੇਂ ਕਰਨੀ ਆ, ਬੋਰਡਾਂ ਤੇ ਕਿੰਨੇ ਪੈਸੇ ਖਰਚਣੇ ਆ, ਇਹ ਸਾਰਾ ਪੈਸਾ ਐਂ ਜਾਂਦਾ ਇਹ ਲੋਕਾਂ ਦਾ ਪੈਸਾ।
ਇਹ ਸਭ ਤੋਂ ਵੱਧ ਰੌਲਾ ਇਹ ਪਾਉਂਦਾ ਹੁੰਦਾ ਸੀ ਬੋਰਡਾਂ ਦਾ, ਸਭ ਤੋਂ ਵੱਧ ਇਹ ਬੋਲਦਾ ਹੁੰਦਾ ਸੀ,
ਹਾਂ, ਸਭ ਤੋਂ ਜ਼ਿਆਦਾ ਰੌਲਾ ਪਾਉਂਦਾ ਯਾਰ।
ਹੈਲੀਕਾਪਟਰਾਂ ਦਾ ਪਾਉਂਦਾ ਹੁੰਦਾ ਜੀ।
ਇਹ ਪਾਉਂਦਾ ਹੁੰਦਾ ਸੀ।
ਹਾਂ, ਗੱਡੀਆਂ ਲੈ ਰਹੇ ਆ ਸੱਚ।
ਗੱਡੀਆਂ ਦਾ ਤੇ ਹੈਲੀਕਾਪਟਰ ਦਾ ਰੌਲਾ ਬਹੁਤ ਪਾਉਂਦਾ ਜੀ ਸਰਕਾਰ।
ਹਾਂ, ਹੁਣ ਆ ਗੱਡੀਆਂ ਬਾਈ ਕਿਹੜੀਆਂ ਲੈ ਰਹੇ ਨੇ?
ਹੈਲੀਕਾਪਟਰ।
ਇੱਕ ਪਤਾ ਨਹੀਂ ਕੀ ਗੱਡੀਆਂ ਨਾਲ ਲੈ ਰਹੇ
ਆ ਲੈ ਰਹੇ ਆ ਆ ਬਹੁਤ ਮਹਿੰਗੀ ਗੱਡੀ ਹੈ ਆ, Land Cruiser, Land Cruiser, Land Cruiser ਲੈ ਰਹੇ,
ਹੈਂ, ਲੈਂਡ ਕਰੂਜ਼ਰ। ਹਾਂ,
ਸਰਕਾਰ ਬਣੇ ਬਾਅਦ ਤਾਂ ਇਹਨਾਂ ਨੇ ਨਵੀਆਂ ਲਈਆਂ ਹੀ ਸੀਗੀਆਂ ਯਾਰ।
ਲੈਂਡ ਕਰੂਜ਼ਰ ਲੈ ਰਹੇ ਨੇ।
ਨਾਲੇ ਉਹ ਚੌਦਾਂ ਗੱਡੀਆਂ ਪੰਜਾਬ 'ਚ ਨਹੀਂ ਨਾ ਚੱਲਣੀਆਂ, ਚਾਲੀ ਦਿੱਲੀ ਜਾਣੀਆਂ ਨੇ।
ਦਿੱਲੀ ਜਾਣੀਆਂ।
ਤੁਸੀਂ ਹੁਣ ਦਿੱਲੀ ਦੀ ਰੈਲੀ ਵੇ ਨਹੀਂ ਹੋਣਾ ਕੇਜਰੀਵਾਲ ਹੋਰਾਂ ਦੀ, ਉਹਨਾਂ ਦੇ ਅੱਗੇ ਪਿੱਛੇ ਆਪਣੇ ਨਾਭੀ ਜੀਆਂ ਪੱਗਾਂ ਵਾਲੇ ਮੁੰਡੇ ਦੀਦੇ ਨੇ, ਉਹ ਕੌਣ ਹੈ?
ਉਹ ਸਾਰੇ ਪੰਜਾਬ ਦੇ ਆ, ਪੰਜਾਬ ਦੇ ਆ ਜੀ, ਪੰਜਾਬ ਦੇ ਆ ਉਹ।
ਪੰਜਾਬ ਦੇ ਹੈ।
ਕਮਾਂਡੋ ਸਾਰੀ ਪੰਜਾਬ ਦੀ ਲਾਈ ਵੀ ਉਹਨਾਂ ਨੇ।
ਉਹ ਯਾਰ, ਉਹ ਕਿਹੜੀ ਅਥਾਰਟੀ ਨਾਲ ਤੁਸੀਂ ਦੇ ਰਹੇ ਹੋ? ਕੋਈ ਤਾਂ ਗੱਲ ਕਲੀਅਰ ਕਰੋ।
ਤੁਸੀਂ ਦਿੱਲੀ ਦੀ ਗੱਲ ਕੀਤੀ ਤੇ ਅਸੀਂ, ਮੈਂ ਤੇ ਬਾਈ ਗੱਲ ਕਰਦੇ ਹੁੰਦੇ ਸੀਗੇ। ਬਾਈ ਮੈਂ ਦੱਸਣ ਲੱਗਾ, ਕਹਿੰਦਾ ਟਾਰਗੇਟ ਦਿੱਤੇ ਰੱਖਿਆ, ਡੀਜੀਪੀ ਨੂੰ ਟਾਰਗੇਟ ਅੱਡ ਆ, ਡੀਸੀਆਂ ਨੂੰ ਅੱਡ ਆ, ਕਮਿਸ਼ਨਰਾਂ ਨੂੰ ਅੱਡ ਆ, ਐਸਐਸਪੀਆਂ ਨੂੰ ਅੱਡ ਆ, ਐ ਟਾਰਗੇਟ ਆ, ਵਿਜੀਲੈਂਸ ਨੂੰ ਅੱਡ ਆ, ਵੀ ਤੁਸੀਂ ਇੰਨਾ ਪੈਸਾ ਇਕੱਠਾ ਕਰਕੇ ਦਿਓ।
ਵਿਜੀਲੈਂਸ
ਉਹ ਸਾਰਾ ਦਿੱਲੀ ਲਿਜਾਣਾ ਇਹਨਾਂ ਨੇ। ਇਹ ਤਾਂ ਮੈਨੂੰ ਲੱਗਦਾ ਇੰਨੇ ਉਹ ਮਾੜੇ ਸੀਗੇ, ਉਹਨਾਂ ਨੇ ਆ ਬਰਬਾਦੀ ਕੀਤੀ ਨਾ ਜਿਹੜੇ ਇਸ ਪਾਵੇ ਨੂੰ ਆਪਾਂ ਪਹੁੰਚ ਗਏ। ਤੇ ਹੁਣ ਆਪਾਂ ਤੁਸੀਂ ਯਾਰ ਦੇਖੋ, ਸਾਡੇ ਸਾਡੇ ਲੋਕ ਵੀ ਬਾਈ ਸਮਝਦਾਰ ਨਹੀਂ ਹੈਗੇ, ਇਹ ਆਪਾਂ ਨੂੰ ਮੰਨਣਾ ਪਊ। ਅਸੀਂ ਆਪ ਦੀ ਬਰਬਾਦੀ ਦੇ ਅਸੀਂ ਆਪ ਵੀ ਜ਼ਿੰਮੇਵਾਰ। ਤੁਸੀਂ ਦੇਖ ਲਓ, ਆਪਾਂ ਸਾਰੇ ਕਿਸਾਨੀ ਨਾਲ ਜੁੜੇ ਹੋਏ ਬੰਦੇ ਆ, ਜਥੇਬੰਦੀਆਂ ਨਾਲ ਤੁਸੀਂ ਜੁੜੇ ਹੋਏ ਆ, ਮੈਂ ਵੀ ਜੁੜਿਆ ਹੋਇਆ। ਮੈਨੂੰ ਇਹਨਾਂ ਜਥੇਬੰਦੀਆਂ ਨਾਲ ਘੱਟੋ ਘੱਟ ਦਸ ਬਾਰਾਂ ਸਾਲ ਤੋਂ ਗੱਲ ਲਗਾਤਾਰ ਮੈਂ ਕਰ ਰਿਹਾ। ਮੈਂ ਕਿਹਾ ਪਾਣੀ ਦੇ ਮੁੱਦੇ ਤੇ ਗੱਲ ਉਠਾਓ। ਹੁਣ ਤੁਸੀਂ ਇੰਨੇ ਬੰਦੇ ਬੈਠੇ ਹੋ, ਤੁਸੀਂ ਦੱਸੋ ਕਿੰਨਾ ਪਾਣੀ ਆਪਣਾ ਐਤਕੀ ਐਤਕੀ ਥੱਲੇ ਚਲਿਆ ਗਿਆ। ਉਹਦਾ ਇਕੱਲਾ ਕਿਸਾਨ ਜ਼ਿੰਮੇਵਾਰ ਨਹੀਂ ਹੈਗਾ। ਜਿਹੜੀ ਗੱਲ ਆਪਾਂ ਕਰਦੇ ਆ।
ਜਿੰਨਾ ਨਿਕਲਦਾ ਆ, ਤਿੰਨ ਸੈਂਟਰਾਂ ਦੀ ਗੱਲ ਕੀਤੀ ਤਾਂ ਸਾਢੇ ਦਸ ਕਰੋੜ ਲੀਟਰ ਪਾਣੀ, ਮਤਲਬ ਕਿੰਨੀਆਂ ਕੁ ਮੋਟਰਾਂ ਚੱਲ ਜਾਣਗੀਆਂ ਇਹਦੇ ਚ। ਔਰ ਸਿਰਫ ਤਿੰਨ ਸੈਂਟਰਾਂ ਦੀ ਗੱਲ ਕਰ ਰਹੇ ਹਾਂ ਅਸੀਂ ਕਾਲੇ ਪਾਣੀ ਦੀ, ਜਦ ਕਿ ਚੌਦਾਂ ਸੌ ਸੈਂਟਰ ਨੇ ਇਹੋ ਜਿਹੇ ਜਿਹੜੇ ਸਾਡੇ ਪੰਜਾਬ ਦੇ ਉਤਲੇ ਪਾਣੀ ਨੂੰ, ਸਰਫੇਸ ਦਾ ਪਾਣੀ ਕਹਿ ਦਿੰਨੇ ਇਹਨੂੰ ਆਪਾਂ, ਦਰਿਆਵਾਂ ਦਾ ਕਹਿ ਲਓ, ਜਿਹਨੂੰ ਗੰਦਾ ਕਰ ਰਹੇ ਨੇ। ਚੌਦਾਂ ਸੌ ਸੈਂਟਰ।
ਤੇ ਕੋਈ ਪੰਜ ਤੋਂ ਛੇ ਸੌ ਸੈਂਟਰ ਨੇ ਜਿਹੜੇ ਥੱਲੇ ਪਾ ਰਹੇ ਨੇ, ਜਿਹੜੇ ਰਿਵਰਸ ਬੋਰ ਕਰਕੇ ਫੈਕਟਰੀਆਂ ਥੱਲੇ ਪਾ ਰਹੀਆਂ ਨੇ। ਉਹ ਛੇ ਸੌ ਕੋਈ ਸੈਂਟਰ ਉਹ ਨੇ ਜਿਹੜੇ ਥੱਲੇ ਪਾ ਰਹੇ ਨੇ। ਇਹ ਦੋ ਹਜ਼ਾਰ ਸੈਂਟਰਾਂ ਨੂੰ ਬੰਦ ਕਰਾਵਾਂਗੇ ਕਿਵੇਂ ਵੀ? ਆ ਤਿੰਨਾਂ ਲਈ ਤਾਂ ਇਹਨਾਂ ਨੇ ਇੰਨਾ ਆਰਡਰ ਹੋ ਗਏ, ਫੇਰ ਨਹੀਂ ਮੰਨੇ। ਕੀ ਕਰਾਂਗੇ ਦੱਸੋ? ਇਹ ਤਾਂ ਭਾਈ ਇਹਨਾਂ ਨਾਲ ਗੱਲ ਕਰਨੀ ਪਊ ਜਿਨ੍ਹਾਂ ਦੀ ਸਰਕਾਰ ਹੈ, ਕਿ ਜੇ ਇਹ ਨਹੀਂ ਰੈਡੀ ਹੋ ਰਹੇ ਫਿਰ ਇਹ ਜਾਣ।
ਹੁਣ ਆਪਾਂ ਆਪਾਂ ਪੰਜਾਬ ਪੰਜਾਬ ਦੇ ਲੋਕ ਆ ਅਸੀਂ। ਉਹ ਗੱਲ ਆ ਕਿ ਆਪਣੇ ਪੰਜਾਬੀਆਂ ਦੀ ਕਹਾਵਤ ਆ ਵੀ ਆਪਾਂ ਹੱਗਣ ਵੇਲੇ ਚਿੱਤੜ ਯਾਦ ਕਰਦੇ ਹਾਂ। ਸਿੱਧੀ ਗੱਲ ਆ ਇਹ, ਗੁੱਸਾ ਲੱਗੂ ਕਿਸੇ ਨੂੰ। ਅਸੀਂ ਤੁਸੀਂ ਐ ਲੈ ਲਓ, ਆਹ ਹੁਣ ਥੋੜਾ ਝੋਨਾ ਨਹੀਂ ਚੱਕਿਆ ਗਿਆ, ਆਪਾਂ ਫੇਰ ਨਿਕਲੇ ਨਾ, ਹਨਾ? ਹਾਂ, ਆਪਾਂ ਨੂੰ ਅੱਜ ਦਿਖਦਾ, ਹਰ ਪੰਜਾਬੀ ਨੂੰ ਪਤਾ ਲੱਗ ਗਿਆ, ਹਰ ਬੰਦੇ ਨੂੰ ਪਤਾ ਲੱਗ ਗਿਆ ਵੀ ਸਾਡਾ ਪਾਣੀ ਮੁੱਕੂਗਾ, ਪਤਾ ਨਾ? ਆਪਾਂ ਅੱਜ ਉਹਦਾ ਹੱਲ ਕਿਉਂ ਨਹੀਂ ਸੋਚਦੇ? ਜਿੱਦੇ ਮੁੱਕ ਗਿਆ ਉਦੇ ਕੀ ਕਰਾਂਗੇ? ਜਿੱਦੇ ਧਰਤੀ ਹੇਠੋਂ।